Happy birthday to you. Happy birthday to you.
Happy birthday Jaspreet
Happy birthday to Jaspreet Paji.
happy birthday to you ਭਾਜੀ ਬਰਥਡੇ ਦਿਨ ਜ਼ਿਆਦਾ ਕੇਕ ਨਹੀਂ
Happy birthday
ਹੈਪੀ ਬਰਥਡੇ ਪ੍ਰਧਾਨ ਜੀ
ਖਾਂਦੇ ਬਰਥਡੇ ਦਿਨ ਜ਼ਿਆਦਾ ਕੇਕ ਨਹੀਂ ਖਾਂਦੇ
ਸਮਝ ਗਿਆ ਸਮਝ ਗਿਆ ਜੀ ਸਮਝ ਗਿਆ
ਲੋਕਾਂ ਨੂੰ ਖਿਲਾਉਂਦੇ ਪੁੰਨ ਮਿਲਦਾ
ਬਹੁਤ ਬਹੁਤ ਮੁਬਾਰਕਾਂ ਪੁੱਤਰ
thank you uncle
ਲੋਕਾਂ ਨੂੰ ਖਿਲਾਉਂਦਾ ਲੋਕਾਂ ਨੂੰ
ਪਰਮਾਤਮਾ ਤੈਨੂੰ ਬਹੁਤ ਤਰੱਕੀ ਦੇ ਬਖਸ਼ੇ।
ਦੇਖੋ ਤੁਹਾਡੇ ਆਸ਼ੀਰਵਾਦ
ਹਾਂ ਟਨ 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 ਟਨ।
ਹੈਪੀ ਬਰਥਡੇ ਪ੍ਰਧਾਨ ਜੀ ਹੈਪੀ ਬਰਥਡੇ
ਉਹ ਆ ਗਏ ਜਨ ਗੰਨਮ ਵਾਲੇ ਜਨ ਗੰਨਮ ਵਾਲੇ
ਉਹਨਾਂ ਨੇ ਕਹਿਣਾ ਪਤਾ ਨਹੀਂ ਕਿਹੜੇ ਮੰਦਰ ਚ ਆ ਗਏ ਅਸੀਂ।
ਲੋ ਭਾਜੀ ਹੈਪੀ ਬਰਥਡੇ।
ਹਾਂ, ਆਇਓ ਇੱਧਰ ਨੂੰ ਆਇਓ
ਔਰ ਦੇਖੋ ਭਾਜੀ
ਆ ਜਾਓ ਆ ਜਾਓ।
ਜਿਹੜੇ ਜਿਹੜੇ ਲਿਫਾਫੇ ਲਿਆ ਉਹ ਵੀ ਦੇਈ ਜਾਓ।
ਜਿੰਨੇ ਜਿਨ੍ਹਾਂ ਨੇ ਇਕੱਠੇ ਕਰਨੇ ਉਹ ਵੀ- ਵਿਚਾਰੇ ਵੇਟ ਕਰ ਰਹੇ ਹੈ ਕਿ ਕੱਲ ਲਿਫਾਫੇ ਦਿੱਤੇ ਜਾਣਗੇ, ਕੱਲ ਲਿਫਾਫੇ ਇਕੱਠੇ ਹੋਣਗੇ।
ਆ ਲਓ ਪੱਟੀ ਸਾਹਿਬ ਨਹੀਂ ਕੂਲਰ ਮੇਰਾ ਮਿਲਿਆ
ਮੈਂ ਤਾਂ ਸਮਝੋ ਯਾਰ।
ਉਹ ਸਫਾਈ ਸਭ ਤੋਂ ਪਿੱਛੇ ਆ।
ਬਹੁਤ ਮੁਬਾਰਕਾਂ ਪ੍ਰਧਾਨ ਜੀ, ਬਹੁਤ ਬਹੁਤ ਜਨਮ ਦਿਨ ਦੀਆਂ
thank you thank you Bhullar Sahib
ਕੱਲ ਮੁਬਾਰਕਾਂ ਹੀ ਦੇ ਰਹੇ ਹਾਂ
ਠੀਕ ਹੈ ਯਾਰ ਮੁਬਾਰਕਾਂ
ਆਹੋ thank you thank you Bhullar Sahib thank you
ਇਹ ਸਿਆਣੇ ਨੇ
ਸਲਾਦ ਐਕਸਟਰਾ ਐਕਸਟਰਾ
ਆ ਤਾਂ ਮੈਂ ਖਾਣੀ ਹੈ।
ਉਹ ਬਸ ਕੇਕ ਚੋਰ।
ਨਾ
ਯਾਰ ਬਸ ਕਰੋ ਏਡਾ ਏਡਾ ਯਾਰਾ ਨਾ ਯਾਰ ਦੇਖੋ ਮੈਂ ਦਾੜੀ ਲੰਬੜ
ਭਾਜੀ
ਆ
ਜਾਣੀ ਇਹਦਾ
ਭਾਜੀ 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 ਇੱਕ ਮੋਰੀ ਦੋ ਚੀਜ਼ਾਂ ਦੇ ਦੇ।
ਨੀਅਤ ਖਾ ਗਏ
ਚਾਹੇ ਮੂੰਹ ਹੋ ਜਾਵੇ
ਆਦਤ ਹੈ ਨਾ।
ਇਹ ਇਹ ਅੱਜ ਪ੍ਰਧਾਨ ਜੀ ਦਾ ਜਨਮ ਦਿਨ ਆ, ਬਹੁਤ ਬਹੁਤ ਮੁਬਾਰਕਾਂ ਪ੍ਰਧਾਨ ਜੀ ਨੂੰ।
ਖਾਰੇ ਪ੍ਰਧਾਨ ਜੀ।
ਖਾਇਓ ਪ੍ਰਧਾਨ ਜੀ, ਪ੍ਰਧਾਨ ਜੀ ਨੂੰ ਖਾਇਓ।
ਇਹ ਹੁਣ ਪ੍ਰਧਾਨ ਜੀ ਪ੍ਰਧਾਨ ਜੀ ਖੁਦ ਖਾ ਰਹੇ ਨੇ। ਨਹੀਂ ਰੁਕ ਜਾਓ ਹਲੇ ਨਹੀਂ ਖਾਣੇ ਨਹੀਂ ਖਾਣਗੇ ਖਾਣਗੇ
ਵੀਡੀਓ ਕੱਟ
ਰਹਿਣ ਦਾ ਯਾਰ ਉਹ ਨਹੀਂ ਰਹਿਣ ਦਾ।
ਇਹ ਖਾਣਗੇ ਖਾਣਗੇ ਇਹ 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 ਆ ਲਓ ਜੀ।
ਆ ਵੀਡੀਓ ਕੱਟ ਦੇਣੀ ਆ ਵੀਡੀਓ
ਪ੍ਰੀਤ ਰਹਿ ਗਿਆ
ਜਿਹੜੇ ਬਚੇ ਤੁਸੀਂ ਖਿਲਾ ਰਹੇ ਹੋਏ
ਆਹ
ਪ੍ਰੀਤ ਮੇਰਾ ਵੀ ਲੱਗਦਾ ਗੁਰਪ੍ਰੀਤ ਪ੍ਰੀਤ ਮੈਨੂੰ ਕਹੀ ਕਹਿੰਦੇ ਪ੍ਰੀਤ
ਅੱਛਾ।
ਆਏ ਹਾਏ ਮੇਰੀ ਪ੍ਰੀਤ।
ਆਏ
ਨਹੀਂ ਇਹ ਵੀ ਖਾ ਲੈਣਗੇ ਪ੍ਰਧਾਨ ਜੀ ਇਹ ਵੀ ਨਿਬੇੜ ਦੋ ਸਾਰਾ ਬਸ ਆ ਫ ਫ ਫ
ਵਾਹ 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 ਉਹ ਆ ਜਾਓ ਆ ਜਾਓ 100% ਆ ਜਾਓ ਆ ਜਾਓ ਆ ਜਾਓ 100% ਵਾਲੇ ਆ ਜਾਓ
ਵੱਡੇ ਭਾਈ ਖਾਓ। ਆ ਜਨ ਗੰਨਮ ਵਾਲੇ ਆ ਗਏ ਗਣਜਮ।
ਗੰਜਮ ਗੰਜਮ।
ਲਓ ਜੀ ਭੱਟੀ ਸਾਹਿਬ
ਭਾਈ ਖਾਲਸਾ ਵਾਹਿਗੁਰੂ ਫਤਿਹ ਪ੍ਰਧਾਨ ਜੀ ਬਹੁਤ ਬਹੁਤ ਵਧਾਈਆਂ ਜੀ
ਵਾਹਿਗੁਰੂ ਫਤਿਹ
ਬਸ ਕੇਕ ਕੇਕ ਲਗਾਉਣੇ ਚੱਕ ਲੈਣਾ।
ਪ੍ਰਧਾਨ ਜੀ ਦਾ ਬਹੁਤ ਬਹੁਤ।
thank you thank you Bhatti Sahib thank you.
ਆਜੋ ਭਾਈ
Photo special ਖਿੱਚੋ ਜੀ ਇਹਨਾਂ ਦੀ ਇਹ ਯਾਦਗਾਰੀ ਫੋਟੋ ਹੋਣੀ ਚਾਹੀਦੀ ਬਸ
ਹਾਂਜੀ।
ਆਹੋ
ਅਗਲੇ ਪ੍ਰਧਾਨ ਹੀ ਹੈ।
ਡਨ ਬਾਈ ਪੁਸ਼ਪਾ ਦਾ।